ਮੜੀ ਭੁੱਖ ਲੱਗੀ ਆ।
ਹਾਂ, ਧੋਣਾ ਪੈਂਦਾ।
ਦੱਸ ਭਰਾ, ਕੀ ਕਰਨਾ ਹੁਣ? ਮੈਂ ਕੀ ਦੱਸਾਂ, ਮੀਂਹ ਪੈ ਗਿਆ, ਕੀ ਕਰੀਏ?
ਦੇਖੋ ਗਾਇਸ, ਸ਼ੁਰੂ ਕਿੱਥੋਂ ਹੋਇਆ ਤੇ ਖਤਮ ਵੇਖ ਲਓ।
ਜਦੋਂ ਜੱਟ ਪੱਗ ਦੇ ਪੇਚ ਆਣ ਕੇ ਘਰੋਂ ਨਿਕਲਦਾ ਨਾ, ਤਾਂ ਕੁੜੀਆਂ ਪਤਾ ਕੀ ਕਹਿੰਦੀਆਂ?
ਕੀ ਕਹਿੰਦੀ ਹੈ?
ਹਾਏ ਵੇ ਤੇਰੇ ਤੇ ਮਰ ਗਈ ਵੇ ਮੁੰਡਿਆ ਅੰਬਰਸਰੀਆ।
ਤੇਰੀ ਸਹੇਲੀ ਦੀ ਆ ਮੇਰੇ ਉੱਤੇ ਗਹਿਰੀ ਅੱਖ ਨੀ, ਪੱਗ ਵਾਲਾ ਮੁੰਡਾ ਕਹਿੰਦੀ ਬਾਹਲਾ ਜੱਚਦਾ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਤੇ ਕਮੈਂਟਾਂ 'ਚ ਆਪਣਾ ਹਾਲ ਚਾਲ ਜ਼ਰੂਰ ਦੱਸਿਆ ਕਰੋ, ਠੀਕ ਹੈ? ਤੇ ਮੌਸਮ ਵੇਖੋ ਮਿੱਤਰੋ, ਅੱਜ ਕਿੱਡਾ ਸੋਹਣਾ ਮੌਸਮ ਹੋਇਆ ਪਿਆ। ਤੇ ਚੱਲਾਂ ਵਾਂ ਮੈਂ ਬਾਬੇ ਵੱਲ, ਕਹਿੰਦੇ ਅੱਜ Ragra ਲਾਉਣਾ। ਬਾਕੀ ਵੇਖੋ ਕੀ ਕਰਦੇ ਆ। ਤੇ ਜੁੜੇ ਰਹੋ Vlog ਨਾਲ, ਮਿਲਦੇ ਆ ਅੱਗੇ ਜਾ ਕੇ, ਵੇਖਦੇ ਆ ਕੀ ਬਣਦਾ।
ਆਈ ਪੇਟ
ਕੋਠੇ ਕੀ ਕਰ ਦਿੰਦੇ ਆ?
ਐ ਸਨੈਪ ਸਨੈਪ ਜੀ ਬਣਾਉਣਾ ਹੈ।
ਸੁਣਾ ਤਾਂ ਤੂੰ ਵੇਖਦਾ ਨਹੀਂ, ਬੂਹਾ ਖੜਕਾਉਂਦੇ ਆ ਨਜ਼ਰ ਦਾ।
ਭਰਾ, ਮੰਮੀ ਖੋਲ ਦੂ, ਕੀ ਹੋ ਗਿਆ?
ਮੰਮੀ ਖੋਲ ਦੂਗੀ। ਸਾਰੀਆਂ ਗੱਲਾਂ ਤੁਸੀਂ ਘਰਦਿਆਂ ਤੇ ਡਿਪੈਂਡ ਜਿਵੇਂ ਆ ਆਪ ਵੀ ਕੁਝ ਕਰ ਲਈਦਾ ਹੁੰਦਾ ਵਾ, ਡਿੱਗੀ ਜਾਂਦੇ ਆ। ਚੱਲ ਭਰਾ, ਜਲਦੀ ਚੱਲੀਏ।
ਕੀ ਭਰਾ?
ਇਦਾਂ ਮੈਂ ਭਿੱਜ ਕੇ ਆਇਆ ਮੀਂਹ 'ਚ।
ਉਹ ਜਾ ਜਾ, ਆਪਣੇ ਤੁਹਾਨੂੰ ਘਰ ਦੇ ਕੰਮ ਹੁੰਦੇ ਨਾ ਦੀ ਸਾਡੇ ਘਰ ਨਾ ਦੀ ਯਾਰ ਕਰਕੇ ਵੀ ਚ ਵੀ ਹੁੰਦੇ ਆ ਸਾਰੀ ਸਟੋਰੀ
ਘਰ ਦੇ ਕੰਮ ਕਰਨੇ ਨਹੀਂ ਵੀਰ ਜੀ? ਅਸੀਂ ਯਾਰਾਂ ਦੇ ਯਾਰ ਆਹ ਕੀ ਡੰਬਲ ਰੱਖੀ ਘਰੇ ਲਈ ਜਾਂਦਾ ਜਿਮ ਚੋਰੀ ਚੋਰੀ। ਕੀ ਬਣਾਇਆ ਅੱਜ?
ਕਰਨਗੇ ਯਾਰ। ਕੁਝ ਨਹੀਂ ਕਰ ਉਹੀ ਘਰ ਚ ਨਾਲ ਹੀ ਮਾਰੀ।
ਲਾਈਟ ਤੇ ਪੂਰੀ ਕਰੀਏ।
ਉਹੀ ਹੋਰ ਕਰਨਾ ਕੀ ਕੰਮ।
ਰੋਟੀ ਬਣੀ ਆਂਦੀ? ਬਣੀ ਵੀ ਕਿ ਨਹੀਂ? ਆਹੋ, ਦੋ ਹੈ। ਮੜੀ ਭੁੱਖ ਲੱਗੀ ਆ, ਭੁੱਖ ਲੱਗੀ ਆ।
ਹਾਂ, ਧੋਣਾ ਪੈਂਦਾ ਜੀ। ਮੈਂ ਤੇ ਖਾ ਲਈਆਂ ਮੈਂ ਪੰਜ ਛੇ ਟੋਕੇ ਹੋਰ ਨਹੀਂ ਦੇਖਣਾ ਤੇ ਕੁਛ।
ਕੁਝ ਨਹੀਂ ਆ
ਉਹ ਫੇਰ
ਹੈ।
ਯਾਰ ਫਾਦਰ ਮੈਂ ਘਰ ਲੈ ਕੇ ਪਤਾ ਕਹਿੰਦੇ ਜਾਨ ਉਹ ਤਾਂ ਵੀ ਚੱਕਰ ਦੀ ਤੇ ਯਾਦ ਆ। ਮੈਂ ਕਿਹਾ ਉਹ ਨੀ ਚੱਕਰ ਹੈਗਾ ਨਾ ਨਾ ਮੈਂ ਉਹ ਨਹੀਂ ਤੇ ਗੱਲ ਕੋਈ, ਤੁਸੀਂ ਆ ਜਾਓ ਬਸ ਇੱਕ ਵਾਰੀ, ਕਹਿੰਦੇ ਜਾਂਦੇ ਆਪਾਂ।
ਹੂੰ ਹੂੰ
ਔਰ
ਤੋ ਮੈਂ ਸੋਹਣਾ ਲੱਗਣ ਡਿਆ ਅੱਜ? ਮੇਰੀ ਆਊਟਫਿਟ ਦੱਸੋ।
ਔਰ
ਆਉਂਦੀ ਹੋਣੀ ਪੂਰੀ।
Punjabi ਦੱਸੋ
ਦੇਖੋ ਗਾਇਸ, ਚਮਕ ਰਹਾ ਹੈ। ਮੈਂ ਗੱਲ ਕਰੀ, ਮੈਂ ਗੱਲ ਕਰੀ, ਮੇਰਾ ਮੇਰਾ ਮੋਬਾਈਲ ਦੇਸੀ ਘਿਓ, ਹਾਏ ਹਾਏ। ਦੂਸਰਾ ਚਮਚਾ ਕਰ ਦੇ ਅਸਲ ਚਾਰ ਨਹੀਂ ਮੈਂ ਖਾਂਦਾ ਹੁੰਦਾ ਭਰਾ। ਮੈਂ ਤੇਰੇ ਰੋਟੀ ਖਾ ਕੇ ਮਿਲਦਾ ਆ।
ਯਾਰ।
ਫੜ Vlog ਸਾਂਭ, ਤੂੰ ਵੀ ਕਰ ਲਿਆ ਕਰ ਕੁਝ ਆਪਣੇ ਵੱਲ ਕਰਕੇ, ਗੱਲ ਕਰ ਦੋ ਮਿੰਟ ਗਾਇਸ ਨਾਲ।
ਨਹੀਂ ਭਰਾ, ਮੈਂ ਗਾਇਸ ਕਰਨਾ।
ਕਰ ਲੈ ਗੱਲ।
ਝੂਟਾ ਝੂਟਾ ਤੇਰੀ ਖੁਰਾਕ ਨਾ। ਮਿੱਤਰੋ, ਨੰਬਰ ਚੈੱਕ ਕਰੋ ਦਾ ਸੇਵ ਕੀਤਾ। ਓਏ ਜਾ ਭਰਾਵਾ, ਤੇਰਾ ਦਿਮਾਗ ਸਹੀ ਹੈਗਾ ਵਾ। ਸਾਡੇ ਘਰ ਸਾਡੇ ਘਰ ਲਾਈਟ ਚਲ ਗਈ ਭਰਾਵਾ।
ਮਿੱਤਰੋ, ਹੁਣ ਜਿੱਥੇ ਕਲਿੱਪ ਮੁੱਕੀ ਆ ਨਾ, ਉਸ ਤੋਂ ਬਾਅਦ ਇਹਨੇ ਬੰਦ ਕੀਤੀ ਤੇ ਉਦੋਂ ਦੀ Vlog ਕਰੀ ਜਾਂਦਾ ਕਰੀ ਜਾਂਦਾ, ਉਦੋਂ ਦਾ ਇਹਨੇ Vlog ਹੀ ਨਹੀਂ ਬਣਾਇਆ। ਜੁਗਰਾਜ ਦੀਆਂ ਗੱਲਾਂ ਵੀ ਨਹੀਂ ਆਈਆਂ। ਕਿਹੜੇ ਮੂੰਹ ਤੇਰਾ।
ਉਹ ਤੇ ਵੈਸੇ ਗੱਲ ਕਰਦੇ ਭਰਾਵਾ।
ਉਹ ਜਾ ਯਾਰ। ਮਿੱਤਰੋ, ਉਹਨੂੰ ਹੀ ਕਿਹਾ ਵੀ ਘਰੇ ਲਾਈਟ ਗਈ ਸੀ, ਤੇਰੇ ਵੱਲ ਲਾਉਣ ਲੱਗੇ ਤੇ ਪੱਖੇ ਥਾੜ ਥਾੜ ਚਲਾਉਂਦੇ ਲਾਈਟ ਗਈ। ਤੇ ਉੱਧਰ ਜਾ ਕੇ ਹੁਣ ਕਰਾਂਗੇ Ragra. ਚਲੋ ਚੱਲੀਏ। ਭਰਾ, ਅਕਲ ਕਰ ਲਿਆ ਕਰੋ, ਵੇਖ ਲਿਆ ਕਰੋ ਵੀਡੀਓ ਆਉਣ ਕਿ ਨਹੀਂ ਹੈਗੀ।
ਨਹੀਂ ਲੱਗਾ ਭਰਾ ਪਤਾ ਨਹੀਂ।
ਨਹੀਂ ਲੱਗਾ ਪਤਾ ਤੁਹਾਡੀਆਂ ਫਿਰ ਉਹੀ ਤੁਸੀਂ ਚੰਗੀਆਂ ਹੀ ਗਾਲਾਂ ਖਾਂਦੇ ਜੇ, ਤੁਸੀਂ ਨਜਾਇਜ਼ ਨਹੀਂ ਖਾਂਦੇ, ਪੂਰੀਆਂ ਜਾਇਜ਼ ਹੁੰਦੀਆਂ ਮੇਰੀਆਂ ਗਾਲਾਂ ਤੁਹਾਡੇ ਪ੍ਰਤੀ।
ਤੇਰੇ ਲਾਉਣ ਲੱਗਾ, ਉਹਨੇ ਕਹਿਣਾ ਭਰਾ ਕਹਿ ਦੇ ਕੱਦ ਇੱਧਰ ਹੁਣ।
ਦੂਸਰਾ ਤੇ ਫੇਰ ਨਹੀਂ ਪਾਇਆ, ਪਾਗਲ, ਸਿੱਧਾ ਹੀ ਠੰਡਾ ਬਣਾਤਾ ਈ।
ਸਿਆਣੇ ਪੁੱਤ ਨਾ ਮਾਂ ਦੇ ਨਿਕਲੋ।
ਕੀ ਕੀਤਾ ਈ
ਓਏ ਯਾਰ,
ਬਚਿਆ ਪਾਣੀ ਬਾਲਟੀ ਫੜ, ਉੱਥੇ ਰੋੜਤਾ।
ਉਹਨੇ ਇਹ ਕੀਤਾ ਕਿ ਇਹ ਕਰਦਾ ਵਾ।
ਯਾਰ? ਸਲਫ ਤੇ
ਉਹ ਤੇ ਵੀ ਸਫਾਈ ਕਰਨ ਦੀ।
ਸਿਆਣੇ ਪੁੱਤ।
ਨਹੀਂ ਕਹਿੰਦੀ ਸਿਆਣੇ ਪੁੱਤ ਮਾਰ।
ਚੱਲ ਕੱਪੜਾ ਫੜ ਪਹਿਲਾਂ।
ਗੁਰੂਆ,
ਦੂਸਰੇ ਰੋਗ ਰੱਖੀਦਾ, ਤੂੰ ਫਿਰ ਗਲਤ ਰੱਖਣ ਆ ਯਾਰ, ਤੇਜ਼ ਹੋ ਜਾਣਾ ਈ।
ਐ ਬੱਦਲਾਂ ਵਿੱਚ ਚੰਡ ਧੂੜਾ ਪੱਟੇ ਆਉਂਦੇ ਨੇ।
ਨਹੀਂ ਨਹੀਂ ਜਾਣਦੇ ਕਿੱਦਾਂ ਮੈਨੂੰ ਛੱਤੀ ਆਉਂਦੇ ਨੇ। ਹੁਣ ਹੁਣ ਪਹਿਲਾਂ ਕਿਹਾ ਸੀ ਮੈਂ, ਅਕਲ ਤੇ ਆਇਆ ਨਹੀਂ ਨਾ।
A few minutes later.
ਤੈਨੂੰ ਪਹਿਲਾਂ ਹੀ ਕਿਹਾ ਸੀ ਚੱਜ ਦਾ ਰੱਖ।
ਭਰਾਵਾ ਦਾ ਹੱਥ ਹੱਥ ਨੂੰ ਹੱਥ
ਹੁਣ ਫੜਿਆ, ਹੁਣ ਉਹਦੇ ਲੰਬੇ ਪਾਈ ਇੱਕ ਵੱਡੇ ਕੇ ਚੱਲਾ ਸੀ। Vlog ਵੀਰ ਜੀ ਬਣਾਉਂਦੇ ਆ ਅਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? Welcome back.
ਆ ਗਈ ਕਿਵੇਂ ਹੋ ਸਾਰੇ? ਆ ਕੀ ਉਂਗਲਾਂ ਹਿਲਾਉਂਦੇ ਆ?
ਝੋਕੇ ਜਿੰਨੀ ਪਿਆਰ
ਅੜੇ ਅਸੀਂ ਯਾਰ
ਆ ਵੇਖ ਲਓ ਮਿੱਤਰੋ, ਉਸ ਕਰਦੇ ਕੰਮ।
ਪਿੰਕ ਵੀ ਚੇਂਜ ਹੋ ਗਿਆ ਹੈ।
ਆ ਵੇਖ ਲਓ ਜੀ,
ਅੰਦਰੋਂ ਗੁਲਾਬੀ, ਅੰਦਰੋਂ ਐ ਤਾਂ ਕੁੜੀਆਂ ਹੀ ਆ ਵੈਸੇ, ਇਹ ਵੀ ਦੱਸਣ ਦੀ ਚਬਲਾ। ਅੰਦਰੋਂ ਅੰਦਰੋਂ ਤਾਂ ਕੁੜੀ ਆ।
ਇਹ ਬਾਰਾਂ ਸਿੰਘਾ ਹੈ ਨਾ ਅੰਦਰ, ਮਾਸ ਮਾਸ ਵੀ ਲਾਲ ਨਿਕਲਿਆ, ਮਾਸ ਚਮੜੇ ਦੇ।
ਭਰਾ ਲਾ ਪੱਖਾ, ਕੀ ਹੋਇਆ ਤੈਨੂੰ? ਭਰਾ ਇਹ ਗੁੰਮਰਾਹ ਹੋਇਆ ਈ ਅੱਜ।
ਮੈਂ ਪੁੱਛ ਲਈ ਭਰਾ, ਗੁੱਸਾ ਨਾ ਕਰਨਾ ਵਾ।
ਹੁਣ ਮਿੱਤਰੋ ਕਹਿੰਦੇ ਮੀਂਹ ਨੇ।
ਯਾਰ ਮੀਂਹ ਨੇ ਸਾਰਾ ਮੈਂ ਖਰਾਬ ਕਰਤਾ ਜੀ।
ਗਿਆ ਵੀ ਇਹਨੇ
ਮਿੱਤਰੋ, ਹੁਣ ਘਰੇ ਆ ਗਏ ਆ ਤੇ ਸਮਾਨ ਸਮੂਨ ਨਹੀਂ ਹੈਗਾ। ਸਮਾਨ ਸਮੂਨ ਤੁਸੀਂ ਘੱਟ ਲੁੱਟਿਆ ਕਰੋ।
ਸਮਾਨ ਸਮੂਨ ਤੁਸੀਂ ਘੱਟ ਲੁੱਟਿਆ ਕਰੋ। ਉਹ ਆ ਗਿਆ ਤਾਂ ਬਾਬਾ ਹੀ ਆ
ਆਹ ਇਹ ਤਾਂ ਬਾਬਾ ਹੀ ਆ।
ਉਹਦੇ ਨਾਲ ਫੇਰ ਹੀ ਹੈ।
ਜਾਵੇ ਨਾ ਤੁਸੀਂ ਜਾਓ ਭਰਾ।
ਜਾ ਯਾਰ ਜੁੜਾ, ਕੀ ਯਾਰ ਟਾਈਮ ਵੇਸਟ ਕਰਨ ਦੇ ਜੇ। ਸਾਢੇ ਪੰਜ ਛੇ ਵਜੇ ਤੱਕ ਜਿੰਮ ਜਾਣ ਵਾਲੇ ਬਣਾਂਗੇ।
ਪਹਿਲਾਂ ਜਾ ਸਾਢੇ ਚਾਰ ਵਜੇ,
ਸਾਢੇ ਪੰਜ ਛੇ।
ਸਾਢੇ ਪੰਜ ਛੇ, ਮਤਲਬ ਟੋਟਲ ਬਾਰਾਂ, ਸਾਢੇ ਬਾਰਾਂ ਵਜੇ, ਪੰਜ ਛੇ।
ਸਾਢੇ ਪੰਜ ਛੇ।
ਇਹ ਆਹੀ ਗੱਲਾਂ ਕਰਦੇ ਨਾ।
ਆਹੀ ਗੱਲਾਂ ਕਰਕੇ ਤੇਰੇ ਨਾਲ ਹੀ, ਇਹੀ ਗੱਲਾਂ ਕਰਕੇ ਤੇਰੇ ਨਾਲ ਹੀ ਘਟਾ ਦੇਣੀ ਹੋਣੀ ਹੋਈ ਕਰਕੇ।
ਐਸੇ ਕਰਕੇ ਤੈਨੂੰ ਚੁੱਕਿਆ ਇਹ ਆ।
ਚਾਹ ਹੈਗਾ ਹਿਸਾਬ ਲੈ ਗਿਆ ਨਾ।
ਟਾਈਮ ਵੇਸਟ ਕਰਦੇ ਜੇ। ਮੈਂ ਫਿਰ ਮੈਂ ਫਿਰ ਜਦੋਂ ਜਿਮ ਦਾ ਟਾਈਮ ਹੋ ਗਿਆ, ਮੈਂ ਇਕੱਲੇ ਨੇ ਨਿਕਲ ਜਾਣਾ, ਮੈਂ ਨਹੀਂ ਵੇਖਣਾ ਫਿਰ।
ਮੀਂਹ ਘੱਟ ਲੈਣ ਦੋ। ਆ ਮੈਂ ਵੀ ਨਾਲ ਹੀ ਜਾਊਂਗਾ, ਮੈਂ ਵੀ ਚੱਲ ਜਾਣਾ।
ਲਾਈ ਜਾਇਓ Ragra ਫਿਰ। ਰਹਿਣ ਦੋ ਫਿਰ ਭਰਾ, ਰਹਿਣ ਦੋ, ਐਵੇਂ ਦਿਮਾਗ ਖਰਾਬ ਕੀਤਾ ਵਾ।
ਰਹਿਣ ਤੋਂ ਛੱਡੋ ਪਰੇ। ਅਸੀਂ ਕਿਹੜਾ ਜਾਣਾ ਕੱਲ ਆਵਾਂਗੇ, ਬਾਬੇ ਦਾ ਬੱਤੀ ਆ ਜੂਗੀ।
ਕੀ ਆ ਜੂਗੀ
ਬਾਬੇ ਤੇ ਕੀ
ਯਾਰ? ਕੀ ਯਾਰ ਤੁਹਾਡੀਆਂ ਗੱਲਾਂ
ਬੱਤੀ ਆਉਂਦੀ ਹੈ।
ਜਾਣ ਕੇ ਵੇਲਾ ਕਰਨ ਦਿਆ ਦੱਸ।
ਨਹੀਂ ਆਉਂਦੀ ਯਾਰ।
ਪੱਖੇ ਤਾਂ ਕੀ ਸੀਗਾ ਬਾਬੇ? ਬਾਬੇ
ਭਰਾ ਦੱਸ ਯਾਰ।
ਵੀਹ ਆ।
अरे क्या क्या करूं मैं इसका, क्या करूं, क्या करूं इसका, क्या करूं? मार भी नहीं सकता, प्यार जो करता है मुझसे।
ਓਏ ਕਿਆ ਨੇ
ਸਾਲੋ ਮੈਂ ਆ ਮੈਂ ਮੀਂਹ 'ਚ ਆ ਕਰਨਾ ਆਇਆ, ਮੈਂ ਰੋਟੀ ਨਹੀਂ ਖਾ ਗਿਆ ਘਰੋਂ।
ਰੋਟੀ ਖਵਾ ਦਿੰਦੇ ਆ।
ਕਿੰਨੇ ਦੀ?
ਕਿੰਨੇ ਦੀ?
ਕੀ ਬਣਿਆ?
ਪੀ ਦਾਲ
ਕੰਮ ਕਰੋ ਆਪਣਾ, ਹੀ ਕਾਲੀ ਖਾ ਕੇ ਆਏ ਬਾਬੇ ਕੋਲ ਪੀਲੀ ਦਾਲ।
ਪਨੀਰ ਵੀ ਮੈਂ ਖਾ ਗਿਆ ਫਿਰ।
ਅਸੀਂ ਤੇ ਗੱਲ ਹੈ ਨਾ, ਅਸੀਂ ਤੁਹਾਨੂੰ ਪਾਸੇ ਬਣਾ ਖਵਾਈਏ, ਤੁਸੀਂ ਪਾਸੇ ਬਣਾ ਖਾਈਏ, ਤੁਸੀਂ ਪਨੀਰ ਵੀ ਲੁਕਾਓ ਸਾਡੇ ਤੋਂ।
ਥੋੜੀ ਜਿਹੀ ਸੀਗਾ ਭਰਾ, ਪਨੀਰ ਖਾ ਗਿਆ ਨਾ, ਦੱਸ ਕੀ ਕਰੇ। ਜਾਓ ਪਾਸਤਾ ਲੈ ਕੇ ਆਓ, ਬਣਾ ਲੈਂਦੇ ਹਾਂ। ਸਮਾਨ ਕਰ ਦੋ, ਸਮਾਨ ਵੀ।
ਲੈ ਕੇ ਅਸੀਂ ਆਏ ਜਦੋਂ ਮੈਂ ਕਿਹਾ ਲੈ ਤੂੰ ਲੈ ਕੇ ਆਇਆ,
ਮੈਂ ਕਹਿਣਾ ਬਣਾ ਦੇਵਾਂਗੇ, ਮੈਂ ਨਾਲ ਚੱਲੂੰਗਾ, ਲੈ ਕੇ ਆਓ ਆ।
ਜਾ ਕੇ ਲੈ ਆਓ ਦੋਵੇਂ ਜਾਣੇ। ਉਹਨੂੰ ਸਮਾਨ ਪਤਾ ਵਾ, ਤੈਨੂੰ ਉਹ ਪਤਾ ਵਾ ਵੀ ਪੇਟੀਐਮ ਕਿੰਨਾ ਕਰਨਾ ਵਾ।
ਮੈਨੂੰ ਕੀ ਪਤਾ।
ਲੌਂਡੇ ਤਾਂ ਲੌਂਡੇ ਰਹਿਣਗੇ। ਭਰਾ ਥੱਲੇ ਨਾ ਲਾ,
ਤੂੰ ਚਪੇੜਾ ਨਾ ਖਾ ਲਈ ਮੇਰੇ ਤੋਂ।
ਕੱਲ ਫੜਿਆ ਹੋਇਆ ਵਾ, ਥੱਲੇ ਲਾਈ ਜਾਂਦਾ ਵਾ।
ਚਾਦਰ ਫੜ ਕੇ ਰੱਖ ਸਾਈਡ ਤੋਂ, ਹੱਥ ਫੜ ਕੇ। ਓਏ ਸਾਲੇ ਰੀਲ ਵਾਲੇ ਨੇ ਚਾਹ
ਓਏ ਹੁਣ ਗੱਲ ਪਤੀਲੇ ਵੀ ਕੱਢਣ ਲੱਗ ਪਈ।
ਹੋਂਡੇ ਦਾ ਪਤੀਲਾ ਸਾਲੇ ਤੁਹਾਨੂੰ ਮੋਟਰਸਾਈਕਲ ਦਾ ਮਿਲਿਆ ਸੀ।
ਲੌਂਗ ਲਾਸਟਿਕ।
ਇਹ ਦਾ ਕਿਆ ਲੱਗਦਾ
ਆਏ ਦਾਜ ਲਿਆਈ ਤੁਸੀਂ ਸਾਲੇ।
ਇਹ ਤੇਰੇ ਪਰਚਾ ਬਹੁਤ ਨੇ ਡੋਲੀ ਦਾ।
ਗਿਆ ਵਾਧੂ ਮੈਂ ਗਿਆ ਦੱਸ।
Shame on you guys.
ਤੂੰ ਦੇਂਗਾ ਦਾਜ ਕਿ ਨਹੀਂ ਯਾਦ?
ਹੈਂ
ਦੇਂਗਾ ਦਾਜ ਚੰਗਾ?
ਇਹਨੇ ਫੋਰਚੂਨ ਨਾ ਕਹਿਣੀ ਆ, ਇਹਨੇ ਅਗਲੀ ਆ ਗਈ ਵਾਹ
ਮੈਂ ਦਊਂਗਾ ਦਾਜ। ਇਹਨਾਂ ਨੇ ਕਹਿਣਾ ਪਾਪਾ ਗੱਡੀ ਨਹੀਂ ਦੇਂਦੇ ਤੇ ਫਿਰ ਕਿਵੇਂ ਕਰਨਾ, ਕੁੜੀ ਨਾਲ ਕੁੜੀ ਨਾਲ ਨਾ ਕਰਦੀ ਏ।
ਤੇ ਕਿੱਦਾਂ ਕੈਂਸਲ ਕਰ ਦਈਏ ਤੇ
ਭਰਾ, ਮੈਂ ਬੋਝ ਨਹੀਂ ਪਾਉਣਾ ਚਾਹੁੰਦਾ ਕਿਸੇ ਦੇ ਪਿਓ ਨੂੰ, ਠੀਕ ਹੈ ਨਾ?
ਤੂੰ ਤੂੰ ਤੇ ਜੂਸ ਕੱਢਦਾ ਉਹਨਾਂ ਦਾ।
ਆਪਣੇ ਆਪਣੇ ਨੂੰ ਭਾਵੇਂ ਪਾ ਦੋ, ਅਗਲੇ ਨਿਗਾਹ ਹੁੰਦੇ।
ਵਾਹ,
ਮੇਰੀ ਮੈਂਟੈਲਿਟੀ ਇਹ ਆ ਵੀ ਵਿਆਹ ਹੋਵੇ ਨਾ ਕੱਲਾ ਕੱਲਾ ਫੰਕਸ਼ਨ ਨਾ ਦੋਵੇਂ ਰਲ ਕੇ, ਦੋਵੇਂ ਫੈਮਿਲੀ ਰਲ ਕੇ ਕਰੇ।
ਕੱਲਾ ਕੱਲਾ ਉਹ ਆਪ ਨਾ ਵੀ ਕੁਝ ਕਰੇ, ਉਹ ਉਹ ਤੇ ਪਈ
ਮੇਰੀ ਮੈਂਟੈਲਿਟੀ ਆ ਵਾ, ਇਹ ਨਹੀਂ ਵੀ ਸਾਰਾ ਕੁਝ ਅਗਲਿਆਂ ਦੇ ਸੁੱਟਤਾ ਵੀ ਕੁੜੀ ਵਾਲੇ ਆਦੀ ਇਹੀ ਕਰਨਗੇ।
ਯਾਰ। ਸਿੰਪਲ ਜੀ ਗੱਲ ਹੁੰਦੀ ਹੈਗੀ ਆ, ਸਗਨ ਮੁੰਡੇ ਵਾਲੇ ਕਰਦੇ, ਵਿਆਹ ਕੁੜੀ ਵਾਲੇ ਕਰਦੇ, ਇਸ ਤਰ੍ਹਾਂ ਥੋੜੀ ਹੁੰਦਾ ਇਕੱਠੇ ਇਕੱਠੇ।
ਤੇ ਕੋਈ ਏਡੇ ਵੀ ਨੰਗ ਨਹੀਂ ਹੁੰਦੇ ਭਰਾ ਵੀ ਉਹਨਾਂ ਕੋਲ ਪੈਸੇ ਨਾ ਆਪਣੇ ਸ ਕੁੜੀ ਵਾਸਤੇ ਸ਼ਗਨ ਕਰਨ ਵਾਸਤੇ।
ਮਾਮਾ ਚਾਅ ਹੁੰਦਾ ਕੁੜੀਆਂ ਦਾ।
ਚੱਲੋ ਭਰਾ ਫਿਰ ਸਾਮੀ ਲੱਭ ਦਿਓ ਮੈਨੂੰ।
ਉਹ ਤੇ ਲੱਭੂ ਤੂੰ ਕੋਲ ਸਾਫ਼ ਕੇ ਮੈਂ ਸਾਮੀ ਲੱਭਣਾ।
ਓਏ ਓਏ ਓਏ, ਕਹਾਂ ਕਹੀਂ
ਪਿਆਰ ਨਾਲ ਸਾਲਿਆ, ਪਿਆਰ ਨਾਲ, ਪਿਆਰ ਨਾਲ, ਪਿੱਛੋਂ ਪਾ, ਪਿੱਛੋਂ ਮੱਥ ਥੋੜੀ।
ਹੋ ਗਈ ਪਾਈ ਹੋ ਗਈ।
ਹਾਂ ਪਿਆਰ ਨਾਲ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਚੜ੍ਹਦੀ ਕਲਾ ਪਾ।
ਉਹ ਆ ਕੀ ਲੱਗਦਾ ਇਹ?
ਕੋਟ ਵਿੱਚ ਸੋਹਣੀਏ ਗਲਾ ਤੇਰੇ ਤੋੜ ਦੂ ਕੋਈ ਤੇਰਾ ਮੇਰਾ ਪਿਆਰ ਨੀ, ਮੂਹਰੇ ਜੱਟ ਖਾੜ ਤੂੰ ਗਲਾ। ਐਵੇਂ ਗਿੱਦੜਾਂ ਦੇ ਝੁੰਡ ਧੂੜਾਂ ਪੱਟੀ ਆਉਂਦੇ ਨੇ,
ਜਾਣ ਦੇ ਕੱਖਾਂ
ਮੈਨੂੰ ਛੱਡੀ ਆਉਂਦੇ ਨੇ। ਓਏ ਐਵੇਂ ਗਿੱਦੜਾਂ ਦੇ ਝੁੰਡ ਧੂੜਾਂ ਪੱਟੀ ਆਉਂਦੇ ਨੇ, ਮੇਰੀ ਜਾਨ ਦੇ ਕੇ ਬਾਗ ਮੈਨੂੰ ਛੱਡੀ ਆਉਂਦੇ ਨੇ। ਓਏ ਮੈਨੂੰ ਸੋਹਣੀਏ ਤੂੰ ਸਾਂਝ ਨੇ ਆਖਣਾ ਕੀਤਾ ਲਮਦਾਰ ਚਿਹਰਾ, ਤੇਰੇ ਕੋਲ ਤੂੰ ਕੋਈ ਤੇਰਾ ਮੇਰਾ ਪਿਆਰ ਨੀ, ਮੂਹਰੇ ਜੱਟ ਖਾੜ
ਆ ਨਹੀਂ
ਮੂਹਰੇ ਜੱਟ ਖਾੜ ਤੂੰ ਖੜਾ।
ਏ ਹੱਕ ਦੇ ਆ ਏ ਆ ਬੁਆ ਬੁਆ ਦੇਖ ਲਈ ਸਫੈਦਿਆਂ ਤੇ ਕਿਵੇਂ ਟੰਗਦਾ। ਗਾਣਾ ਏਡਾ ਘੈਂਟ ਦਾ ਗਾਣਾ ਛੋਟੇ ਹੁੰਦਿਆਂ ਤੋਂ।
ਅੰਬਰਸਰੀਆਂ ਦੀ ਟ੍ਰਿਪ ਸਿੱਖ ਵਾਈਬ ਲੇਟ। ਗਲਾਸ ਅੱਗੇ ਕਰ।
ਨਹੀਂ ਕਰੋ ਭਰਾਵਾ, ਐਵੇਂ ਮੈਂ ਘੱਟ ਨਾ ਵੱਢ ਮਿੱਠਾ ਕਹਿੰਦਾ।
ਬਸ ਪਰਫੈਕਟ ਨਾ।
ਮੈਂ ਬੀਤੀ ਨਹੀਂ ਦੇਖ ਪਰਫੈਕਟ ਨਾ।
ਮੈਂ ਕਹਿੰਦਾ ਤੂੰ ਵੇਖ, ਮੰਮੀ ਨੇ ਦੱਸ ਦੇਣਾ ਸੀ ਜੇ ਘੱਟ ਹੁੰਦਾ ਤੇ। ਜਾਨ ਮੈਂ ਕਹਿ ਤਾਂ ਜੇ ਜਿਹੜੀ ਚੀਜ਼ ਮੈਂ
ਮੈਂ ਜੋ ਇੰਨੀ ਸਵਾਦ ਐ ਸੰਗਣ ਲੱਗਣ ਦੀ ਪੂਰੀ Shardayi.
ਪਿਛਲੀ ਵਾਰ ਮੈਂ ਘੈਂਟ ਬਣੀ ਨਾ, ਮੈਂ ਕਿਹਾ ਪਾਣੀ ਘੱਟ।
ਪੂਰੀ ਸਵਾਦ।
ਔਖਾ ਸੀਗਾ ਸੀਨ ਹਲੀ ਵਾਸਤੇ ਹਮਰ ਜਿੱਦਾਂ ਕਾਲਾ ਵਿੱਚ ਦੀ ਕਮਰ ਸੰਗ ਵਾਲ ਪਿਲੋ ਹਰ ਰੋਜ਼ੇ ਵਾਲੀ ਲਵਰ ਧਰਮਿੰਦਰਾ ਦੀ ਫਿਲਮ ਚ ਕੱਢਦਾ ਲੋਹਰ।
ਉਹ ਗਾਣਾ ਬਦਲਾ ਕੇ ਲਾਇਆ ਈ।
ਬਾਬੇ ਦਾ ਫੋਨ ਸੁੱਟ ਦੇ ਆਇਆ ਪਿੱਛੇ ਕਿਵੇਂ ਕੋਈ ਪਤਾ ਨਹੀਂ ਆਇਆ ਚੁੱਕ ਕੇ ਮਾਰਾ। ਮੌਸਮ ਚੈੱਕ ਕਰੋ ਮਿੱਤਰੋ, ਅੰਮ੍ਰਿਤਸਰ ਦਾ ਦੋ ਚਾਰ ਦਿਨਾਂ ਅੰਮ੍ਰਿਤਸਰੀਆਂ ਦੀ ਟ੍ਰਿਪ।
ਦੋ ਚਾਰ ਦਿਨਾਂ ਤੋਂ ਰੋਜ਼ ਹੀ ਭਿੱਜਣ ਡਏ ਆ।
ਮੈਂ ਤਾਂ ਆਪ ਕਰ ਗਈ ਆ ਹੈ ਮੈਂ ਬੈਠ ਗਏ।
ਮਿੱਤਰੋ, ਜਿੰਮ ਲਾਉਣ ਤੋਂ ਬਾਅਦ ਮਿਲਦੇ ਤੁਹਾਨੂੰ।
ਤੇ ਖਾ ਕੇ ਉਹਨੇ ਭੁੱਖ ਲੱਗਣ ਦੀ ਜਿੰਮ ਤੋਂ ਬਾਅਦ।
ਭਰਾ, ਮੈਂ ਡਾਈਟ ਖਾਣੀ ਘਰ ਜਾ ਕੇ,
ਡਾਈਟ ਨੂੰ ਖਾਣਾ ਇੱਥੇ ਤੋਂ।
ਨੋ ਜੰਕ ਫੂਡ।
ਮੇਰੇ ਐਵੇਂ ਗੋ
ਹੁਣ ਦੱਸ ਮਿੱਤਰਾ, ਜਾਣਾ ਕਿੱਥਾਂ ਵਾ?
ਜਾਣਾ ਭਰਾ, ਮੈਂ ਉਹੀ ਵੇਖਣ ਦਾ ਮੀਂਹ।
ਮੀਂਹ ਹਟਣ ਨਹੀਂ ਦਿਆ, ਇੰਨੀ ਤੇਜ਼ ਮੀਂਹ ਪੈਣ ਦਿਆ ਈ।
ਮੈਂ ਕਹਿੰਦਾ ਇੱਥੇ ਬਿਸਤਰੇ ਲਾਈਏ। ਮਿੱਤਰੋ, ਮੀਂਹ ਤੇ ਵਧੀਆ ਆ, ਪਰ ਥੋੜਾ ਰੁਕਣਾ ਚਾਹੀਦਾ ਸੀ, ਘਰ ਚੱਲੀਏ ਫਿਰ ਪੈ ਜੇ।
ਫਿਰ ਪੈ ਜੇ, ਥੋੜੀ ਦੇਰ ਰੁਕ ਜੇ।
ਫਿਰ ਪੈ ਜੇ, ਅਸੀਂ ਮਨਾ ਥੋੜਾ ਕਰਦੇ ਉਹ ਹੈਗੀ ਭੂਰੀ ਆ।
ਉਹ ਨਹੀਂ ਪੂਰਾ ਪਾਗਲਾ, ਉਹ ਭਰਾ, ਉਹ ਲਾਈਟ ਚ ਲੱਗਣ ਦੀ ਏਦਾਂ ਤੈਨੂੰ।
ਆ ਵੇਖ ਨਾ, ਹਵਾ ਕਰਕੇ ਥੋੜਾ ਤੇਜ਼ ਲਾਈਟ ਹੀ ਲੱਗਣ ਦਿਆ ਵਾ।
ਮੀਂਹ ਵੇਖੋ ਮਿੱਤਰੋ, ਸਪੀਡ ਵੇਖੋ ਮੀਂਹ ਦੀ।
ਮਿੱਤਰੋ, ਵੇਖ ਲਓ ਤੁਸੀਂ, ਇੱਕ ਚੀਜ਼ ਨੋਟ ਕਰੋ, ਮੀਂਹ ਪੈਣ ਦਾ ਰਸ਼ ਵੇਖੋ ਕਿੰਨਾ, ਕਿਉਂਕਿ ਲੋਕਾਂ ਨੂੰ ਟਿਕਾ ਨਹੀਂ ਹੈਗਾ, ਸਿੱਧੀ ਜਿਹੀ ਗੱਲ।
ਉਹ ਵੀ ਟੂ ਵੀਲਰ ਵਾਲਿਆਂ ਨੂੰ, ਗੱਡੀਆਂ ਵਾਲੇ ਤਾਂ ਚੱਲ ਮੰਨ ਗਏ।
ਆਹ ਵੇਖ ਲਾ, ਹੋਇਆ ਸਾਰੇ ਵੇਖ। ਹਾਂ, ਗੱਡੀਆਂ ਜਾਂ ਰੌਣਕ ਲੱਗੀ, ਉਹਨਾਂ ਨੂੰ ਵਾਹਵਾ ਮਜ਼ਾ ਆਉਂਦਾ।
ਇੱਧਰ ਵੇਖ ਲਓ, ਜਨਾਨੀਆਂ ਨਾਲ ਹੀ ਲੱਗਾ ਰਹਿੰਦਾ।
ਜਨਾਨੀ ਬਾਗ ਇਹ ਭਾਈ ਏਦਾਂ ਵਾ, ਤੂੰ ਮੁਝਸੇ ਪਿਆਰ ਕਰਤੀ ਹੈ ਕਿ ਨਹੀਂ ਕਰਤੀ?
ਉਹ ਸਾਹਮਣੇ ਨਿਊਟਰੀ ਕੁਲਚੇ ਵਾਲਾ ਹੈਗਾ ਈ, ਉਹਦੀ ਛੱਤਰੀ ਫੜਦੇ ਆ ਬੈਸਟ।
ਹਾਂ, ਬੈਸਟ ਦੇ ਜਾਂਗੇ ਕੱਲ, ਕਹਿ ਰੋਜ਼ ਹੁੰਦੇ ਆ ਜਿਮ, ਦੇ ਜਾਂਗੇ, ਕਿਆ ਭਰੋਸਾ ਤੇ ਕਰੋ ਹੁਣ।
ਆਹੋ, Swimming pool, swimming pool.
ਉਹ ਲੋਕੀ ਜਾਣ ਬੰਦੇ ਯਾਰ, ਟੈਨਸ਼ਨ ਪੈ ਗਈ ਯਾਰ।
ਕੀ ਕੀ Vlog ਸੋਚਿਆ ਸੀ ਤੇ ਕੀ ਬਣਨ ਦਿਆ।
ਵੇਖੋ ਗਾਇਸ, ਸ਼ੁਰੂ ਕਿੱਥੋਂ ਹੋਇਆ ਤੇ ਖਤਮ ਵੇਖ ਲਓ।
ਲਾਈਟ ਨਹੀਂ ਗਈ।
ਹਾਈ ਗਾਇਸ, ਆ ਰੱਬਾ। ਹੂੰ
ਗਾਇਸ, ਮੈਨੂੰ ਬੱਗੀ ਦਾ ਬੱਕਰਾ ਬਣਾ ਚੁੱਕੀ ਆ ਇਹ।
ਮਿੱਤਰੋ, ਮੇਰੀਆਂ ਸਿਰਫ ਬਾਹਾਂ ਗਿੱਲੀਆਂ ਹੋਈਆਂ ਤੇ ਪੱਟ ਪੂਰਾ ਹੀ ਗਿੱਲਾ ਹੋਇਆ A to Z।
ਮੈਂ ਸੋਚਿਆ ਕਿ ਮੈਂ ਮੈਂ ਜਾ ਇੱਥੇ ਆ ਅਸੀਂ ਕੀ ਯਾਰ ਵੇਖਿਆ ਹੀ
ਉਹ ਅਸੀਂ ਆਏ ਆ ਤੇ ਲਾਈਟ ਆਈ, ਕੀ ਗੱਲ ਆ?
ਉਹ
ਅਸੀਂ ਆਏ ਆ, ਲਾਈਟ ਆਈ ਏ।
ਅਸੀਂ ਰੋਟੀ ਨਹੀਂ ਬਣਾਇਆ।
ਆਈ ਲੈਟ ਨਾ।
ਕੀ ਹੈ? ਕੀ ਹੈ?
ਮੂੰਗੀ ਮਸਰਾਂ ਦੀ ਦਾਲ।
ਕੀ ਗੱਲ ਹੋ ਗਈ ਮੈਂ?
ਚੰਗਾ ਮਿੱਤਰੋ, ਮਿਲਦੇ ਆ ਕਿਸੇ ਨਵੇਂ Vlog 'ਚ।
Bye bye, tata, see you.
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹਨੇ ਕਿਹਾ ਲੋਕ।
ਭਰਾ ਸਾਡਾ ਟੱਟੀ ਕਰਕੇ ਆਇਆ ਜੀ। ਆ ਵੀ ਗਿਆ ਆ ਗਈ। ਬੋਇਜ਼।